ਦੋਸਤੋ, ਅੱਜ ਦੀ ਕਹਾਣੀ ਇਮਾਨਦਾਰ ਲੱਕੜਹਾਰੇ ਦੀ ਹੈ। ਕਿਸੇ ਪਿੰਡ ਵਿੱਚ ਇੱਕ ਲੱਕੜਹਾਰਾ ਰਹਿੰਦਾ ਸੀ। ਉਹ ਗਰੀਬ ਸੀ ਤੇ ਰੋਜ਼ ਦੀ ਕਮਾਈ ਨਾਲ ਹੀ ਆਪਣਾ ਡੰਗ ਟਪਾਉਂਦਾ ਸੀ। ਉਹ ਨੇੜਲੇ ਜੰਗਲ ਵਿੱਚ ਲੱਕੜਾਂ ਕੱਟਦਾ ਤੇ ਉਹਨਾਂ ਨੂੰ ਵੇਚ ਕੇ ਹੀ ਪੈਸਾ ਵੱਟਦਾ। ਰੋਜ਼ ਵਾਂਗ ਉਹ ਇੱਕ ਦਿਨ ਰੁੱਖ 'ਤੇ ਚੜ੍ਹ ਕੇ ਲੱਕੜਾਂ ਕੱਟ ਰਿਹਾ ਸੀ। ਹੇਠਾਂ ਇੱਕ ਨਦੀ ਵਹਿ ਰਹੀ ਸੀ। ਜਿਵੇਂ ਹੀ ਉਹ ਇੱਕ ਟਾਹਣੀ ਨੂੰ ਕੱਟਣ ਲੱਗਿਆ ਤਾਂ ਆਪਣੀ ਕੁਹਾੜੀ ਅੱਗੇ ਵਧਾਈ, ਉਵੇਂ ਹੀ ਕੁਹਾੜੀ ਹੱਥੋਂ ਛੁੱਟ ਕੇ ਪਾਣੀ ਵਿੱਚ ਡਿੱਗ ਗਈ। ਲੱਕੜਹਾਰਾ ਘਬਰਾ ਕੇ ਰੁੱਖ ਤੋਂ ਹੇਠਾਂ ਉਤਰਿਆ ਤੇ ਨਦੀ ਕੰਢੇ ਆਪਣਾ ਸਿਰ ਫੜ ਕੇ ਬੈਠ ਗਿਆ। ਉਸ ਦੀ ਰੋਜ਼ੀ-ਰੋਟੀ ਦਾ ਇੱਕੋ ਇੱਕ ਵਸੀਲਾ ਹੀ ਉਹਦੇ ਹੱਥੋਂ ਖੁੰਝ ਗਿਆ। ਉਹਨੂੰ ਸਮਝ ਹੀ ਨਹੀਂ ਆ ਰਿਹਾ ਸੀ ਕਿ ਅੱਗੇ ਕੀ ਹੋਵੇਗਾ। ਅੰਤ ਉਹ ਵਿਲਕਣ ਲੱਗਾ ਤੇ ਜਲ ਦੇਵਤਾ ਨੂੰ ਫਰਿਆਦ ਕਰਨ ਲੱਗਾ, "ਹੇ ਜਲ ਦੇਵਤਾ, ਮੈਂ ਅੱਜ ਤੱਕ ਆਪਣੇ ਹੱਕ ਹਲਾਲ ਦੀ ਕਮਾਈ ਹੀ ਖਾਧੀ ਹੈ, ਕਦੇ ਕੋਈ ਬੇਈਮਾਨੀ ਨਹੀਂ ਕੀਤੀ। ਫਿਰ ਇਹ ਸਭ ਮੇਰੇ ਨਾਲ ਹੀ ਕਿਉਂ ਵਾਪਰਿਆ?" ਉਹਦੀ ਫਰਿਆਦ ਸੁਣ ਕੇ ਜਲ ਦੇਵਤਾ ਪ੍ਰਗਟ ਹੋਇਆ। ਲੱਕੜਹਾਰੇ ਨੂੰ ਰੋਣ ਦਾ ਕਾਰਨ ਪੁੱਛ ਕੇ ਉਹਨੇ ਨਦੀ ਵਿੱਚੋਂ ਚੁੱਭੀ ਮਾਰੀ ਤੇ ਸੋਨੇ ਦੀ ਕੁਹਾੜੀ ਲੈ ਆਇਆ। ਲੱਕੜਹਾਰੇ ਨੇ ਉਹ ਕੁਹਾੜੀ ਲੈਣ ਤੋਂ ਮਨ੍ਹਾ ਕਰ ਦਿੱਤਾ ਤੇ ਬੋਲਿਆ, "ਹੇ ਦੇਵਤਾ, ਇਹ ਮੇਰੀ ਕੁਹਾੜੀ ਨਹੀਂ ਹੈ, ਇਸ ਲਈ ਮੈਂ ਇਸ ਕੁਹਾੜੀ ਨੂੰ ਨਹੀਂ ਲੈ ਸਕਦਾ।" ਇਹ ਸੁਣ ਕੇ ਜਲ ਦੇਵਤਾ ਨੇ ਦੁਬਾਰਾ ਚੁੱਭੀ ਲਾਈ ਤੇ ਇਸ ਵਾਰ ਹੱਥ ਵਿੱਚ ਚਾਂਦੀ ਦੀ ਕੁਹਾੜੀ ਫੜ ਬਾਹਰ ਲਿਆਇਆ। ਇਸ ਵਾਰ ਫਿਰ ਲੱਕੜਹਾਰੇ ਨੇ ਇਹ ਕਹਿ ਕੇ ਕੁਹਾੜੀ ਲੈਣ ਤੋਂ ਮਨ੍ਹਾ ਕਰ ਦਿੱਤਾ, ਉਹਦੀ ਕੁਹਾੜੀ ਚਾਂਦੀ ਦੀ ਨਹੀਂ ਸਗੋਂ ਲੋਹੇ ਦੀ ਸੀ। ਜਲ ਦੇਵਤਾ ਵੀ ਉਹਦੀ ਇਮਾਨਦਾਰੀ ਪਰਖ ਰਿਹਾ ਸੀ। ਹੁਣ ਉਹਨੇ ਤੀਜੀ ਵਾਰ ਪਾਣੀ ਵਿੱਚ ਚੁੱਭੀ ਲਾਈ ਤੇ ਲੋਹੇ ਦੀ ਕੁਹਾੜੀ ਫੜੀ ਬਾਹਰ ਆਇਆ। ਆਪਣੀ ਕੁਹਾੜੀ ਦੇਖ ਕੇ ਲੱਕੜਹਾਰੇ ਨੇ ਸੁੱਖ ਦਾ ਸਾਹ ਲਿਆ ਤੇ ਖੁਸ਼ੀ-ਖੁਸ਼ੀ ਆਪਣੀ ਕੁਹਾੜੀ ਫੜਨ ਲਈ ਹੱਥ ਵਧਾਇਆ। ਜਲ ਦੇਵਤਾ ਉਹਦੀ ਇਮਾਨਦਾਰੀ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਖੁਸ਼ ਹੋ ਕੇ ਲੱਕੜਹਾਰੇ ਨੂੰ ਤਿੰਨੋਂ ਕੁਹਾੜੀਆਂ ਦੇ ਦਿੱਤੀਆਂ। ਲੱਕੜਹਾਰੇ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਾ ਰਿਹਾ। ਤਿੰਨੋਂ ਕੁਹਾੜੀਆਂ ਪਾ ਕੇ ਲੱਕੜਹਾਰਾ ਖੁਸ਼ੀ-ਖੁਸ਼ੀ ਆਪਣੇ ਪਿੰਡ ਪਰਤਿਆ। ਪਰ ਇਸ ਤੋਂ ਬਾਅਦ ਵੀ ਉਹ ਸਦਾ ਆਪਣੇ ਲੋਹੇ ਦੀ ਕੁਹਾੜੀ ਨੂੰ ਹੀ ਸਭ ਤੋਂ ਵੱਧ ਨੇੜੇ ਰੱਖਦਾ ਸੀ। ਇਮਾਨਦਾਰੀ ਇੱਕ ਚੰਗੀ ਨੀਤੀ ਹੈ। ਸਾਨੂੰ ਸਭ ਨੂੰ ਇਸ ਨੀਤੀ 'ਤੇ ਚੱਲਦੇ ਹੋਏ ਆਪਣਾ ਜੀਵਨ ਬਿਤਾਉਣਾ ਚਾਹੀਦਾ ਹੈ। ਧੰਨਵਾਦ।